ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਦਮਦਮਾ ਸਾਹਿਬ ਦੇ ਜ਼ਫੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪਰਿਵਾਰਕ ਮਸਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਅਖੌਤੀ ਲੀਡਰ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਦਮਦਮਾ ਸਾਹਿਬ ਦੇ ਜ਼ਫੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪਰਿਵਾਰਕ ਮਸਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਖੌਤੀ ਲੀਡਰ ਜਿਹੜੇ ਕਿ ਪਿਛਲੇ ਸਮੇਂ ਵਿੱਚ ਵੀ ਸਿੰਘ ਸਭਾਣ ਦੇ ਵਿਰੁੱਧ ਗੱਲ ਕਰਦੇ ਨਜ਼ਰ ਆਏ ਨੇ ਹਫਤੇ ਦੇ 7 ਦਿਨ ਉਹਨਾਂ ਵੱਲੋਂ ਜਿਵੇਂ ਹਰਪ੍ਰੀਤ ਸਿੰਘ ਜੀ ਤੇ ਆਪਣੇ ਘਰੇਲੂ ਮਸਲੇ ਨੂੰ ਲੈ ਕੇ ਚਿੱਕਰ ਛਟਿਆ ਜਾਗਿਆ ਹੈ ਬੜੀ ਅਤ ਨਿੰਦਨਯੋਗ ਤੇ ਘਟਿਆ ਸਾਜ਼ਿਸ਼ ਹੈ ਜਿਸ ਨੂੰ ਸਿੱਖ ਪੰਥ ਅਤੇ ਪੰਜਾਬ ਦੇ ਲੋਕ ਕਦੀ ਵੀ برداشت ਨਹੀਂ ਕਰਨਗੇ ਇਹ ਜਿਹੜੇ ਲੀਡਰ ਨੇ ਜਿਨ੍ਹਾਂ ਦਾ ਸਬੰਧ ਸ਼੍ਰੋਮਣੀ ਕਾਲੀਕਲ ਦੇ ਨਾਲ ਰਿਹਾ ਇਹਨਾਂ ਨੂੰ ਬਹੁਤ ਵੱਡੀ ਸਿੰਘ ਸਭਾ ਵੱਲੋਂ ਵਰਜਿਆ ਵੀ ਗਿਆ ਇਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਲੇਕਿਨ ਹਜੇ ਉਹਦੇ باوجود ਵੀ ਹਜੇ ਤੱਕ ਬਾਜ ਨਹੀਂ ਆਏ ਇੱਕ ਘਰੇਲੂ ਝਗੜਾ ਹੋਵੇ ਕਿਸੇ ਪਰਿਵਾਰ ਦਾ ਜਿਸ ਨੂੰ ਅਦਾਲਤਾਂ ਨੇ ਵੀ ਮੁਕਾਦ ਦਿੱਤਾ ਹੋਵੇ ਫੈਸਲਾ ਕਹ ਦਿੱਤਾ ਸੀ ਦਲਤਾਂ ਨੇ ਤਕਰੀਬਨ ਬਹੁਤ ਸਾਲ ਪਹਿਲਾਂ ਅੱਜ ਉਸ ਝਗੜੇ ਨੂੰ ਲੈ ਕੇ ਤਾਂ ਤੁਸੀਂ ਇੱਕ ਬਹੁਤ ਹੀ ਸਤਕਾਰਯੋਗ ਜਿਹੜੇ ਆਪਣੀ ਸੰਸਥਾਵਾਂ ਦੇ ਮੁਖੀ ਨੇ ਦਮਦਮਾ ਸਾਹਿਬ ਦੇ ਜ਼ਹੀਦਾਰ ਨੇ ਉਹਨਾਂ ਤੇ ਤੁਸੀਂ ਚਿਕਨ ਸਿੱਟਣ ਦੀ ਕੋਸ਼ਿਸ਼ ਕਰ ਰਹੇ ਹੋ ਉਹਨਾਂ ਦਾ ਘਟਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇਹ ਸਿੱਧਾ ਅਮਲਾ ਤਖਤ ਸਭਾ ਦੇ ਉੱਪਰ ਹੈ ਇਸ ਗੱਲ ਨੂੰ ਸਿੱਖ ਪੰਥ ਸਮੁੱਚੀ ਕੌਮ ਕਦੀ ਬਰਦਾਸ਼ਤ ਨਹੀਂ ਕਰੂਗੀ ਅਗਰ ਸ਼੍ਰੋਮਣੀ ਕਾਲੀ ਦਲ ਦੇ ਲੀਡਰ ਜਿਹੜੇ ਵੀ ਅਕਾਲ ਪੁਰਖ ਸਾਹਿਬ ਤੇ ਵੇਸ਼ ਹੋਏ ਅਗਰ ਉਹ ਆਪਣੇ ਆਪ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਨਿਮਰਤਾ ਦੇ ਨਾਲ ਅਕਾਲ ਪੁਰਖ ਸਾਹਿਬ ਨੂੰ ਸਮਰਪਿਤ ਹੋਏ ਆਂ ਤੇ ਫਿਰ ਜਿਹੜੀ ਉਥੋਂ ਸਲਾਹ ਉਹਨਾਂ ਨੂੰ ਸੁਣਾਈ ਗਈ ਜਈ ਤਨਖਾਹ ਲਗੀ ਉਹਨਾਂ ਨੂੰ ਹਲੀਮੀ ਨਾ ਉਹ ਮੰਨ ਲਈ ਜਈ ਤਾਂ ਕਿ ਉਹ ਵੀ ਸ਼ੁਕਰੂ ਹੋਣ ਤੇ ਅਕਾਲੀ ਦਲ ਵੀ ਇਸ ਇਲਜ਼ਾਮ ਤੋਂ ਬਚ ਸਕੇ ਜੋ ਕਾਲੀਦਾ ਦੇ ਲੀਡਰਾਂ ਤੇ ਬਹੁਤ ਲੰਬੇ ਸਮੇਂ ਤੋਂ ਇਲਜ਼ਾਮ ਲਗੇ ਨੇ ਸੋ ਅਸੀਂ ਸਾਰੇ ਪੰਥ ਨੂੰ ਸਮੂਚੀ ਕੌਮ ਨੂੰ ਅਪੀਲ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਸਭ ਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੋਊਗਾ ਤੇ ਜਿਹੜੇ ਲੋਕ ਆਪਣੀ ਖੁਦਗਰਜ਼ੀ ਕਰਕੇ ਜਾਂ ਆਪਣੀ ਮਤਲਬ ਨੂੰ ਪੂਰਾ ਕਰਨ ਵਾਸਤੇ ਜਾਂ ਜਿਹੜੇ ਆਪਣੀ ਕਿਡਾ ਘਟਣ ਵਾਸਤੇ ਆਪਣੇ ਅਦਾਰਿਆਂ ਨੂੰ ਆਪਣੀ ਸੰਸਥਾਵਾਂ ਨੂੰ ਟਾਰਗੇਟ ਕਰ ਰਹੇ ਨੇ ਉਹਨਾਂ ਤੋਂ ਆਪਾਂ ਨੂੰ ਸੁਚੇਤ ਰਹਿਣਾ ਪਊਗਾ ਤੇ ਆਪਾਂ ਇਸ ਗੱਲ ਦਾ ਡਟ ਕੇ ਜਵਾਬ ਦੇਣਾ ਤੇ ਸਮੁੱਚਾ ਸਿੱਖ ਪੰਥ ਸਿੰਘ ਸਬਾਨਾਂ ਦੇ ਨਾਲ ਖੜਾ ਆ ਤੇ ਆਪਣੀ ਤੱਜ ਸਬਾਨਾਂ ਦੀ ਦਾ ਮਾਨ ਸਤਕਾਰ ਉਹਨਾਂ ਦੀ ਮर्यादा ਉਹਨਾਂ ਦੀ ਪਰੰਪਰਾਵਾਂ ਨੂੰ ਬਰਕਰਾਰ ਰੱਖਣ ਵਾਸਤੇ ਹਰ ਸਿੱਖ